ਧੰਨ ਨੇ ਭਰਾਵਾ ਉਹ ਲੋਕਾਂ ਦੀਆਂ ਕਿਸਮਤਾਂ ਓਏ, ਜਿਨ੍ਹਾਂ ਨੂੰ ਕਦੇ ਲੋਹੜੀ ਬੰਪਰ ਨਿਕਲਿਆ, ਕਦੇ ਵਿਸਾਖੀ ਬੰਪਰ ਨਿਕਲਿਆ। ਇੱਕ ਆ ਸਾਡੀ ਕਿਸਮਤ ਦੇਖ ਲਓ, ਛੋਟੇ ਹੁੰਦਿਆਂ ਦੇ ਫੋੜੇ ਫੁੰਸੀਆਂ ਨਿਕਲ ਹੀ ਗਏ, ਹੁਣ ਜਦੋਂ ਵੱਡੇ ਹੋਏ ਸੀ ਮਾੜੀ ਮੋਟੀ ਆਸ ਸੀ ਜ਼ਿੰਦਗੀ ਤੇ, ਹੁਣ ਪਾਥਰੀਆਂ ਨਿਕਲਣ ਲੱਗ ਗਈਆਂ। ਸਾਡੀ ਤਾਂ ਚਲੋ ਖਾਧੀ ਕੜੀ, ਸਾਡੇ ਤਾਂ ਨਾਲ ਵਾਲੇ ਵੀ ਇਹੋ ਜਿਹੇ ਹੋਏ ਪਏ ਨੇ। ਕੱਲ੍ਹ ਮੇਰੇ ਮਿੱਤਰ ਦਾ ਫੋਨ ਆਇਆ, ਕਹਿੰਦਾ ਯਾਰ ਬਵਾਸੀਰ ਨਿਕਲੀ ਪਈ ਹੈ, ਕਹਿੰਦਾ ਦੂਰਬੀਨ ਵਾਲਾ ਆਪਰੇਸ਼ਨ ਕਰਾ ਲਾਂਗੇ, ਦੂਜਾ ਕਰਾ ਲਾਂ। ਮੈਂ ਕਿਹਾ ਆਪਾਂ ਸਾਰੇ ਇੱਕ ਨਾਲ ਦੇ ਹੋਏ ਪਏ ਹੋਏ। ਕਹਿੰਦਾ ਕੀ ਹੋ ਗਿਆ? ਮੈਂ ਹੋਣਾ ਤਾਂ ਕੀ ਸੀ, ਮੈਂ 10 ਦਿਨ ਪਹਿਲਾਂ ਬੀਬੀ ਦੇ ਰਸੌਲੀ ਨਿਕਲੇ ਯਾਰ। ਦੂਜਾ ਪੈਸਾ ਤਾਂ ਮੈਂ ਮੇਰੇ ਸਾਲੇ ਦਾ ਜ਼ਿੰਦਗੀ 'ਚ ਕੀ ਆਉਣਾ ਸੀਗਾ, ਮੈਂ ਸਾਡਾ ਤਾਂ 5 ਲੱਖ ਵਾਲਾ ਕਾਰਡ ਜਿਹਾ ਵੀ ਨਹੀਂ ਬਣਿਆ। ਜਿੱਦੇ ਅਸੀਂ ਰਸੌਲੀ ਦਾ ਆਪਰੇਸ਼ਨ ਕਰਾ ਲਿਆ, ਨਾਲ ਦੀ ਨਾਲ Bhagwant mann ਨੇ ਐਲਾਨ ਕਰਤਾ ਕਿ 10 ਲੱਖ ਦਾ ਇਲਾਜ ਫ੍ਰੀ। ਮੈਂ ਕਿਹਾ ਇਹ ਵੀ ਮੇਰੀ ਬੇਬੇ ਦੀ ਰਸੌਲੀ ਉਡੀਕੀ ਜਾਂਦਾ ਸੀ ਵੀ ਜਿੱਦੇ ਕਢਾ ਲਈ ਉਹਦੇ ਐਲਾਨ ਕਰੂੰਗਾ। ਹੋਰ ਪੈਸੇ ਦੀ ਕੀ ਆਸ ਕਰਾਂਗੇ ਜਿਹਦੇ ਬੰਦੇ ਨੂੰ ਮੈਡੀਕਲ ਵਾਲਾ ਪੈਸਾ ਨਹੀਂ ਮਿਲਦਾ। ਉਹ ਇੱਕ ਗੱਲ ਤਾਂ ਹੈਗੀ ਆ, ਜਿੱਦੇ ਦਾ 10 ਲੱਖ ਵਾਲਾ ਐਲਾਨ ਜਿਹਾ ਕਰਤਾ, ਬੁੜੀਆਂ ਬਹੁਤ ਚੰਬਲ ਗਈਆਂ। ਅਸੀਂ ਸਰਕਾਰੀ ਬੱਸ 'ਚ ਬੈਠੇ, ਜਿਉਂ ਬੁੜੀਆਂ ਲੱਗੀਆਂ ਭਰਾਵਾ ਚੜ੍ਹਨ, ਜਦੋਂ ਟਾਕੀ 'ਚ ਲੱਗ ਗਈਆਂ ਲਮਕਣ, ਇੰਨੀ ਭਰ ਗਈ ਬੱਸ। ਕੰਡਕਟਰ ਨੇ ਕਿਤੇ ਦਬਕਾ ਜਿਹਾ ਮਾਰਦੇ ਨੇ, ਕਹਿੰਦਾ ਬੇਬੇ ਕਿਉਂ 50 ਰੁਪਈਏ ਪਿੱਛੇ ਦੇ ਗਿੱਟੇ ਗੋਡੇ ਚੜਾਏਂਗੀ? ਕਹਿੰਦਾ ਥੱਲੇ ਉਤਰ ਜਾ। ਬੇਬੇ ਬੋਲਦੀ, ਕਹਿੰਦੀ ਤੈਂ ਕੀ ਲੈਣਾ, 10 ਲੱਖ ਦਾ ਇਲਾਜ ਕਹਿੰਦੀ ਸਾਡਾ ਫ੍ਰੀ ਆ, ਚਾਹੇ ਕਹਿੰਦੀ ਕਿੰਨੀ ਮਰਜ਼ੀ ਭਜਾ ਲਈ। ਮੈਂ ਕਿਹਾ ਬੇਬੇ 2 ਅਕਤੂਬਰ ਤੋਂ ਆਹੋ, ਏਦੂੰ ਪਹਿਲਾਂ ਨਾ ਮੈਂ ਕਿਹਾ ਕਿਤੇ ਗਲ ਤੇ ਬਹਿ ਜੀ ਮੁੱਖ ਮੰਤਰੀ ਦੇ ਜਾ ਕੇ ਵੀ ਤੂੰ ਕਿਹਾ ਸੀ, ਪੂਰੀ ਖਬਰ ਪੜ੍ਹ ਲਿਆ ਕਰੋ। ਬੇਬੇ ਨਾਲੇ ਬੱਕਲੀਆਂ ਚੱਬੀ ਜਾਵੇ, ਨਾਲੇ ਮੈਨੂੰ ਕਰੀ ਜਾਵੇ, ਹਾਂ ਬੱਸਾਂ ਦਾ ਕਿਹੜਾ ਘਾਟਾ, ਮੈਂ ਤਾਂ ਅਗਲੀ ਤੇ ਅੱਜ ਪੁੱਤ, ਅਗਲੀ ਤੇ ਅੱਜ ਮੈਨੂੰ ਕੋਈ ਚੱਕਰ ਨਹੀਂ, ਮੈਂ ਤਾਂ ਊਂ ਚੜ੍ਹਦੀ ਸੀ ਕਿਤੇ ਵੀ ਲੇਟ ਹੋ ਜੂੰਗੇ। ਹਾਂ ਲੇਟ ਕਾਹਨੂੰ, ਮੈਂ ਤੈਨੂੰ 10 ਲੱਖ ਦੀਂਦਾ ਸੀਗਾ, 10 ਲੱਖ ਬੋਲਦਾ ਤੇਰੇ ਚ। ਮੈਂ ਕਿਹਾ ਪਹਿਲਾਂ ਮੈਂ ਕਿਹਾ ਗਾਣੇ ਐ ਚੱਲਦੇ ਹੁੰਦੇ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਮੈਂ ਕਿਹਾ ਹੁਣ ਭਾਈ 10 ਲੱਖ ਬੋਲਦਾ। ਮੈਂ ਕਿਹਾ Bhagwant mann ਸਾਹਿਬ ਕੰਮ ਤਾਂ ਤੁਸੀਂ ਚੰਗਾ ਕਰ ਰਹੇ ਹੋ, ਪਰ ਬੁੜੀਆਂ ਬਹੁਤ ਚਮਲਾਤੀਆਂ। ਪਹਿਲਾਂ ਆਧਾਰ ਕਾਰਡ ਕਰਕੇ ਸਾਡੀਆਂ ਸੁਣਨੋਂ ਹਟ ਗਈਆਂ ਸੀਗੀਆਂ, ਹੁਣ ਜਿਹੜਾ 10 ਲੱਖ ਦਾ ਤੁਸੀਂ ਇਲਾਜ ਫ੍ਰੀ ਕਰਾਤਾ, ਇਹਦੇ ਕਰਕੇ ਤਾਂ ਜਮੀ ਪੱਤੇ ਵਾਹ ਗਈਆਂ ਇਹ।
ਚਾਹੇ ਕਰਿਆ ਤਾਂ ਸਾਰਿਆਂ ਦੇ ਹੀ ਆ, ਪਰ ਬੁੜੀਆਂ ਵੱਧ ਚੰਬਲ ਗਈਆਂ।
ਪਰ ਮੈਂ ਸਾਰੀਆਂ ਬੁੜੀਆਂ ਨੂੰ ਇੱਕ ਗੱਲ ਦੱਸ ਦਿੰਨਾ ਮੈਂ, Bhagwant mann 10 ਲੱਖ ਤਾਂ ਤੁਹਾਨੂੰ ਦੇ ਦੂਗਾ, ਪਰ ਦਲੀਆ ਨਹੀਂ ਬਣਾ ਕੇ ਜਾਂਦਾ ਘਰੇ ਉਹ, ਦਲੀਆ ਮੇਰੇ ਵਰਗੀ ਬਣਾਊਗਾ ਮਾਤੜ ਬੰਦਾ। ਸੇਵਾ ਤਾਂ ਅਸੀਂ ਹੀ ਕਰਾਂਗੇ, ਕਿਉਂ ਸਾਡੇ ਤੋਂ ਬਾਹਰ ਜਾਂਦੀਆਂ ਹੁੰਦੀਆਂ ਤੁਸੀਂ? ਹਸਪਤਾਲ ਵੀ ਅਸੀਂ ਲੈ ਕੇ ਜਾਵਾਂਗੇ, ਗਿੱਟੇ ਗੋਡੇ ਵੀ ਅਸੀਂ, ਦਵਾਈ ਵੀ ਅਸੀਂ ਲਿਆ ਕੇ ਦੇਵਾਂਗੇ, ਐਂ ਵੀ ਪੁੱਛਾਂਗੇ ਵੀ ਹੈ ਇਹ ਜੇ ਕਾਹਤੋਂ ਕਰੀਏ, ਨਹੀਂ ਕੋਈ ਦੁਖਦਾ ਤਾਂ ਨਹੀਂ। ਇੰਨੇ ਨਹੀਂ ਪੈਰ ਛੱਡਣੇ ਚਾਹੀਦੇ। ਫੇਰ ਕੀ ਹੋ ਗਈ, ਸਾਡੀ ਕਿਸਮਤ 'ਚ ਪੈਸਾ ਨਹੀਂ ਹੈਗਾ, ਤੁਸੀਂ ਤਾਂ ਜਮੀ ਥੱਲੇ ਲਾ ਰੱਖਿਆ ਸਾਨੂੰ ਜੀ। ਚਲੋ ਮਰਜ਼ੀ ਆ ਭਾਈ ਤੁਹਾਡੀ, ਤੁਸੀਂ ਜਾਣੋ ਤੁਹਾਡੀਆਂ ਸਰਕਾਰਾਂ ਜਾਣੋ, ਹੈਂ।